ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ।
ਇੱਕ ਮਿੰਟ, ਮੈਂ ਆਫਿਸ ਤੋਂ ਆ ਗਿਆ ਸੀਗਾ ਤੇ ਆਉਂਦਿਆਂ ਨੂੰ ਤਿਆਰ ਬੈਠੇ ਨੇ ਇਹ, ਪੂਰੀ ਮਹਿੰਦੀ ਲਾ ਲਈ ਆਪਣੇ ਆਪ ਇਹਨਾਂ ਨੇ, ਕਮਾਲ ਹੀ ਕਰਤੀ, ਇਹ ਜੀ ਕਦੇ ਨਹੀਂ ਲਾਈ ਹੈਗੀ ਪਹਿਲਾਂ।
ਘਾਟ ਨੇ ਮੋਟਦੇ, ਮੈਨੂੰ ਮਹਿੰਦੀ ਲਾਉਣੀ ਆਉਂਦੀ ਨਹੀਂ, ਮੈਂ ਘਾਟ ਨੇ ਮੋਟਣੇ ਚ ਬਣਾ ਲਏ।
ਮਹਿੰਦੀ ਕਿਉਂ ਨਹੀਂ ਆਉਂਦੀ ਆ? ਕਿੰਨੀ ਵਧੀਆ ਲਾਈ ਆ, ਦੇਖ ਲੈ ਪੂਰਾ ਵਧੀਆ।
ਤੇ
ਜੇ ਚੜ ਗਈ ਉਦੋਂ ਇਹ ਸਾਰੀ ਵਧੀਆ ਲੱਗੂਗੀ।
ਚਾਹੁੰਦੀ ਮੈਨੂੰ ਇਹੀ ਨਹੀਂ ਕੋਈ, ਮੈਨੂੰ ਘਰ ਵਾਲਾ ਮੇਰੇ ਪਿਆਰ ਹੀ ਨਹੀਂ ਕਰਦਾ।
ਅੱਛਾ ਠੀਕ ਆ, ਜੇ ਚੜ ਗਈ ਫੇਰ
ਫੇਰ
ਪ੍ਰੂਫ ਇੱਥੇ ਹੀ ਹੋਣਾ ਵੀਡੀਓ ਜੀ।
ਤੇ ਨਾ ਮਹਿੰਦੀ ਮੈਂ ਲਾ ਲਈ ਸੀ ਕਿਉਂਕਿ ਨਾ ਅੱਜ ਜਾ ਰਹੇ ਹਾਂ, ਕਿਉਂਕਿ ਅਸੀਂ ਤੁਹਾਨੂੰ ਦੱਸਿਆ ਸੀਗਾ ਵੀ ਸੰਧਾਰਾ ਦੇਣ ਜਾਣਾ ਵਾ ਦੀਦੀ ਹੁਣਾਂ ਨੂੰ, ਤੇ ਬੱਚਿਆਂ ਨੂੰ ਛੁੱਟੀ ਸੀ ਕੱਲ੍ਹ ਦੀ, ਪਰਸੋਂ ਦੋ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅਸੀਂ ਫਿਰ ਅੱਜ ਹੀ ਨਿਕਲ ਲਾਂਗੇ। ਤੇ ਕਿਉਂਕਿ ਨਾ ਜਿਹੜੇ ਬਿਸਕਟ ਸੀਗੇ ਅਸੀਂ ਪਿਛਲੀ ਵਾਰੀ ਇੱਥੋਂ ਕਪੂਰਥਲੇ ਕਢਵਾਏ ਸੀ, ਤੇ ਉਹ ਮੋਟੇ ਕੱਢਤੇ ਸੀ ਉਹਨਾਂ ਨੇ, ਇੰਨੇ ਮੋਟੇ ਸੀ, ਨਾ ਟੇਸਟ ਸੀ ਕੋਈ ਉਹਨਾਂ ਦਾ, ਮਤਲਬ ਕਿ ਕੈੜ ਬੈੜ ਜਿਹੇ ਸੀਗੇ ਤੇ ਮੈਨੂੰ ਪਸੰਦ ਨਹੀਂ ਸੀ ਆਏ ਨਾ। ਤੇ ਉਦੋਂ ਵੀ ਮੈਂ ਇਹਨਾਂ ਨੂੰ ਕਿਹਾ ਸੀ ਪਰ ਇਹ ਉਦੋਂ ਹੀ ਮੰਨੇ ਨਹੀਂ ਹੈਗੇ। ਪਰ ਹੁਣ ਮੈਂ ਅੱਜ ਪੇਕਿਆਂ ਨੂੰ ਕਹਿਤਾ ਸੀਗਾ, ਮੇਰਾ ਸੰਧਾਰਾ ਆਇਆ ਨਾ, ਮੇਰੇ ਬਿਸਕੁਟ ਬਹੁਤ ਜ਼ਿਆਦਾ ਵਧੀਆ ਨੇ, ਮੇਰੇ ਪਿੰਡ ਕੱਢਦੇ ਨੇ ਤੇ ਨਾਲੇ ਊਂ ਵੀ ਟੇਸਟੀ ਆ, ਪਤਲੇ ਨੇ, ਗਲਤ ਮਲਤ ਮਤਲਬ ਉਹ ਜਾਣ ਬੁੱਝ ਕੇ ਨਹੀਂ ਕੀਤੀ ਹੋਈ ਹੋਊਗੀ।
ਪਤਲੇ ਪਤਲੇ ਨੇ, ਵਧੀਆ ਨਾਲੇ ਰਲੇ ਹੋਏ ਨੇਗੇ। ਤੇ ਅੱਜ ਆਪਣੇ ਕੱਪੜਿਆਂ ਦੀ ਮੈਚਿੰਗ ਪੂਰੀ ਜ਼ਬਰਦਸਤ ਆ ਨਾ, ਸੇਮ ਸੇਮ। ਅੱਜ ਕੁਦਰਤੀ ਨਹੀਂ ਹੋਈ, ਵਧੀਆ ਕੀਤੀ ਸੀ ਆਪਾਂ।
ਮੇਰੀ ਰਿੰਗ ਵੀ ਨਾਲ ਮੈਚ ਕਰਦੀ ਆ,
ਮੇਰੇ ਕੋਲ ਤਾਂ ਹੈ ਹੀ ਨਹੀਂ ਕੁਝ,
ਇਹ 10 ਰੁਪਏ ਦੀ ਰਿੰਗ ਆ।
ਮੇਰੇ ਕੋਲ 10 ਵਾਲੀ ਵੀ ਹੈ ਨਹੀਂ।
ਤੇ ਹੈ ਨਾ ਮੈਂ ਮੰਮੀ ਨੂੰ ਕਹਿਤਾ ਸੀਗਾ ਵੀ ਬਿਸਕੁਟ ਕਢਾ ਦੇ ਦੀਦੀ ਹੁਣਾਂ ਦੇ, ਮੰਮੀ ਨੇ ਕਢਵਾਤੇ ਕੱਲ, ਜਾਂ ਅੱਜ ਕਢਵਾਉਣਗੇ ਜਾਂ ਕੱਲ ਕਢਵਾਤੇ ਹੋਣੇ। ਤੇ ਬਿਸਕੁਟ ਉੱਥੋਂ ਚੱਕਣੇ ਆ ਅਸੀਂ ਨੂਰਪੁਰ ਤੋਂ, ਬਿਸਕੁਟ ਚੱਕ ਕੇ ਉੱਥੋਂ ਫਿਰ ਸੂਟ ਵੀ ਦੀਦੀ ਹੁਣਾਂ ਦੇ ਲੈਣੇ ਆ ਹਜੇ, ਉਹ ਵੀ ਲਵਾਂਗੇ ਕੱਲ ਨੂੰ। ਤੇ ਫਿਰ ਅਸੀਂ ਜਾਵਾਂਗੇ ਸੰਗਰੂਰ ਨੂੰ ਸੰਧਾਰਾ ਦੇਣ ਦੀਦੀ ਹੁਣਾਂ ਨੂੰ। ਤੇ ਹੁਣ ਅਸੀਂ ਨਿਕਲ ਰਹੇ ਹਾਂ, ਟਾਈਮ ਹੋ ਗਿਆ 5:30 ਦਾ ਨਾ ਸ਼ਾਮ ਦਾ,
7:30 7:45 ਹੋ ਜਾਣੇ।
ਲੌਕ ਲਾ ਦਾਂ।
ਤੇ ਹੁਣ ਅਸੀਂ ਜਾ ਰਹੇ ਹਾਂ, ਤੁਹਾਨੂੰ ਮਿਲਦੇ ਹਾਂ ਜਾ ਕੇ।
ਲੋਕ ਲਾ ਕੇ ਚੱਲੋ।
ਜੀ ਚੱਲ ਪਏ ਸੀ ਅਸੀਂ, ਘਰੋਂ ਤੁਰ ਪਏ ਸੀਗੇ ਤੇ 10 ਕੁ ਮਿੰਟ ਹੋ ਗਏ ਨੇ ਤੇ ਬਸ ਅਸੀਂ ਪਹੁੰਚ ਜਾਵਾਂਗੇ। ਹੁਣ 2 ਘੰਟੇ ਲੱਗਣੇ ਨੇ, ਮੈਨੂੰ ਲੱਗਦਾ 7:30 ਵਜੇ ਤੱਕ ਪਹੁੰਚਾਂਗੇ, 7:30 7:45 ਤੱਕ ਰਾਤ ਨੂੰ ਪਹੁੰਚਾਂਗੇ ਅਸੀਂ। ਮਤਲਬ ਜਾ ਕੇ ਸੌਣਾ ਹੀ ਆ ਇਸ ਹਿਸਾਬ ਦੇ ਨਾਲ, ਤੇ ਲੇਟ ਹੋ ਗਏ। ਤੇ ਮਹਿੰਦੀ ਮੈਂ ਤਾਂ ਕਰਕੇ ਲਾ ਲਈ ਸੀ ਕਿਉਂਕਿ ਇੱਥੇ ਨਾ ਮੇਰੀ ਐ ਹੁੰਦਾ ਕੰਮ ਕੁਮ ਕਰਨਾ ਹੁੰਦਾ ਨਾ, ਅੱਜ ਮੈਨੂੰ ਐਂ ਚੱਲ ਮੈਂ ਫ੍ਰੀ ਹੋਈ ਆ ਵੀ ਜਾ ਕੇ ਪੈਣਾ ਹੀ ਆ, ਕਿਹੜਾ ਕੋਈ ਕੰਮ ਕਰਨਾ ਵਾ, ਤਾਂ ਕਰਕੇ ਜਿਵੇਂ ਮਹਿੰਦੀ ਲਾ ਲਈ ਸੀਗੀ। ਕਾਫੀ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਪਰ ਮੈਂ ਸੋਚ ਰਹੀ ਸੀ ਇੱਥੇ ਕੰਮ ਕੁਮ ਕਰਨਾ ਪੈਂਦਾ ਨਾ, ਵੀ ਮਹਿੰਦੀ ਲੈ ਜਾਣੀ ਆ, ਖਰਾਬ ਹੋ ਜਾਣੀ ਆ, ਚਲੋ ਹੁਣ ਥੋੜਾ ਜਿਹਾ ਟਾਈਮ ਰਹਿ ਜੂਗੀ ਹੱਥ ਦੇ ਉੱਤੇ, ਤਾਂ ਮੈਂ ਲਾ ਲਈ। ਤੇ ਔਰ ਵੀਰ ਜੀ ਉਹਨਾਂ ਦੇ ਕੱਪੜੇ ਲੈ ਲਏ ਸੀ, ਬੱਚਿਆਂ ਦੇ ਕੱਪੜੇ ਲੈ ਲਏ ਸੀਗੇ, ਦੀਦੀ ਉਹਨਾਂ ਦੇ ਸੂਟ ਲੈਣੇ ਆ ਹਜੇ, ਉੱਥੇ ਸਾਨੂੰ ਵਧੀਆ ਨਹੀਂ ਸੀ ਮਿਲੇ, ਰਾਏਕੋਟ ਤੋਂ ਦੇਖਾਂਗੇ ਅਸੀਂ, ਵਧੀਆ ਮਿਲਦੇ ਆ। ਤੇ ਫਿਰ ਅਸੀਂ ਬਿਸਕੁਟ ਜਿਹੜੇ ਸੀ ਦੀਦੀ ਉਹਨਾਂ ਦੇ ਮੰਮੀ ਨੇ ਕਢਵਾ ਲਏ, ਮੰਮੀ ਨੂੰ ਕਹਿੰਦਾ ਸੀ ਵੀ ਕਢਵਾ ਕੇ ਰੱਖ ਦੀ ਇੱਥੇ, ਕਿਉਂਕਿ ਉੱਥੇ ਵਧੀਆ ਜਿਹੜੇ ਬਣਾਉਂਦੇ ਨੇ, ਪਤਲੇ ਹੁੰਦੇ ਨੇ, ਸਵਾਦ ਹੁੰਦੇ ਨੇ, ਤੇ ਇੱਥੇ ਕਪੂਰਥਲੇ ਸਾਡੇ ਫਾਹਾ ਵੱਢ ਦਿੰਦੇ ਨੇ। ਤੇ
ਤੇ ਬਸ ਨਹੀਂ, ਬਾਕੀ ਜਿਹੜੀ ਮਹਿੰਦੀ ਵਾਲੀ ਗੱਲ ਕੀਤੀ ਇਹਨਾਂ ਨੇ ਵੀ ਮੇਰੀ ਸੁੱਕ ਜੂਗੀ, ਮੈਨੂੰ ਉੱਥੇ ਕੰਮ ਨਹੀਂ ਹੋਣਾ, ਇੱਥੇ ਮੈਨੂੰ ਕੰਮ ਹੁੰਦਾ। ਇਹ ਗੱਲ ਤਾਂ ਮੈਂ ਪਹਿਲਾਂ ਕਈ ਵਾਰ ਕਹੀ ਵੀ ਤੁਸੀਂ ਮਹਿੰਦੀ ਲਵਾ ਲਓ, ਚਾਹੇ ਬਾਹਰੋਂ ਲਵਾ ਲਓ, ਵੀ ਚਲੋ ਇੱਕ ਟਾਈਮ ਦੀ ਗੱਲ ਆ, ਰਾਤ ਦਾ ਹੋਰ ਕੀ ਚੌਲ ਚੌਲ ਬਣਾ ਲੂੰਗਾ, ਮੈਂ ਬਣਾ ਲੂੰਗਾ। ਤੇ ਪਰ ਨਹੀਂ, ਮਰਜ਼ੀ ਨਾਲ ਲਾਈ ਆ, ਮਰਜ਼ੀ ਨਾਲ।
ਫੇਰ ਵੀ ਸਰਦਾ ਨਹੀਂ ਹੁੰਦਾ ਕਿਉਂਕਿ ਫੇਰ ਵੀ ਸਰਦਾ ਨਹੀਂ ਹੁੰਦਾ ਕਿਉਂਕਿ ਬੱਚੇ ਆ, ਬੱਚਿਆਂ ਨੂੰ ਵੀ ਦੇਖਣਾ ਹੁੰਦਾ, ਪੜਾਉਣਾ, ਕੁਛ ਨਾ ਕੁਛ ਖਾਣ ਨੂੰ ਦੇਣਾ, ਲੀੜਾ ਕੱਪੜਾ ਸਾਂਭਣਾ।
ਉਹ ਸਵੇਰ ਨੂੰ ਦੇਖਣਾ ਹੁੰਦਾ ਬੱਚਿਆਂ ਨੂੰ, ਮਤਲਬ ਮਰਜ਼ੀ ਨਾਲ ਲਾਉਣੀ ਸੀਗੀ।
ਮਰਜ਼ੀ ਨਾਲ ਮੈਂ ਫ੍ਰੀ ਹੈ, ਮੈਨੂੰ ਪਤਾ ਸੀ ਜਾਣਾ ਉਧਰ ਮੈਂ ਫ੍ਰੀ ਹੋਊਂਗੀ, ਤਾਂ ਮੈਂ ਟਾਈਮ ਤੇ ਲਾਈ ਨਹੀਂ।
ਹਾਂਜੀ, ਚੂੜੀਆਂ ਵਾਲੇ ਭਾਈ ਜਾਂਦੇ ਸੀਗੇ ਰੇਹੜੀਆਂ ਤੇ, ਦੋ ਪ੍ਰਵਾਸੀ ਸੀਗੇ, ਤੇ ਚੂੜੀਆਂ ਚੜਾਉਣ ਬਲਜਿੰਦਰ ਕਹਿੰਦੇ ਵੀ ਚੂੜੀਆਂ ਚੜਵਾ ਲਈ ਚਾੜ ਦੇਣਗੇ।
ਜਿਹੜੇ ਉਹ ਕੰਚ ਦੀਆਂ ਮੰਗਾਂ ਲਾ ਕੇ ਰੇਹੜੀ ਤੇ ਕਰਦੇ ਹੁੰਦੇ, ਉਹ ਭਾਈ ਸੀ।
ਤੇ ਕੀ ਕਹਿੰਦੇ ਫਿਰ?
ਮੈਂ ਥੱਲੇ ਉਤਰ ਕੇ ਗਈ, ਮੈਂ ਕਿਹਾ ਮੇਰੇ ਆ ਜਾਊਗਾ ਕਿ ਮੇਰੇ ਆਉਂਦਾ ਨਹੀਂ ਹੈਗਾ, ਉਹ ਮੇਰੇ ਹੱਥ ਦੇ ਕੇ ਕਹਿੰਦਾ ਨਹੀਂ।
ਹੱਥ ਦੇ ਕੇ ਕਹਿੰਦਾ ਤੁਹਾਡੇ ਨਾਲ ਦੀ ਤਾਂ ਬਣੀ ਨਹੀਂ, ਕਹਿੰਦਾ ਕੋਈ।
ਮੇਰੇ ਹੱਥ 'ਚ ਕੰਘੀ ਹੈ, ਮੇਰਾ ਹੱਥ ਭਾਰਾ, ਮੇਰੇ ਚੂੜੀ ਨਹੀਂ ਆਉਂਦੀ ਕੋਈ ਮੇਚ, ਕੋਈ ਚੂੜੀ ਨਹੀਂ ਆਉਂਦੀ।
ਉਹ ਕੜੇ ਜਾਂਦੇ ਨੇ ਦੂਜੇ ਜਿਹੜੇ ਖੁੱਲਦੇ ਨੇ ਕਲਿੱਪ ਵਾਲੇ ਵੱਧ ਤੋਂ ਵੱਧ ਹਨਾ।
ਉਹ ਲੈ ਕੇ ਆਉਂਦੇ ਹੁੰਦੇ।
ਹਾਂ, ਮੈਂ ਨੀ ਲੈ ਕੇ ਆਉਂਦਾ, ਠੀਕ ਆ।
ਹਾਂਜੀ, ਉਹ ਸਾਹਮਣੇ ਖੜੇ ਆ ਸਰਦਾਰ ਸਾਹਿਬ ਜੀ। ਉਹ ਟੈਂਪੂ ਸੀਗਾ, ਟੈਂਪੂ ਤੋਂ ਲੈਣ ਗਏ ਆ ਕੋਈ ਫਰੂਟ, ਕੇਲੇ ਵਗੈਰਾ। ਲੋ ਜੀ, ਅਸੀਂ ਸਤਲੁਜ ਤੇ ਪਹੁੰਚ ਗਏ ਹੁਣ, ਸਤਲੁਜ ਦਰਿਆ ਤੇ। ਤੇ ਜਗਰਾਮੀ
ਦੋਵਾਂ ਬੇਟਾ ਆਉਣ ਵਾਲਾ ਬਸ
ਬਸ ਜਗਰਾਮਾ ਵੀ ਇੱਥੋਂ 20 ਮਿੰਟ ਲੱਗਦੇ ਆ ਨਾ,
ਅੱਧਾ ਘੰਟਾ ਮਸਾ ਲੱਗਦਾ।
ਜਗਰਾਮਾ ਨੂੰ 20 ਮਿੰਟ ਲੱਗਣੇ, 20-25 ਮਿੰਟ। ਤੇ ਟੋਲ ਟੈਕਸ ਸੀਗਾ ਰਾਸਤੇ ਵਿੱਚ ਆਇਆ ਉਹ ਵੈਸੇ।
ਉੱਪਰ ਦੇਖ, ਆਹ ਦੇਖ ਇੱਧਰ।
ਲੋ ਜੀ, ਅਸੀਂ ਜਗਰਾਉਂ ਪਹੁੰਚ ਗਏ। ਟਾਈਮ ਹੋ ਗਿਆ 7:30 ਹੋਣ ਵਾਲੇ ਆ, ਤੇ ਨਾ 7:15 ਹੋਣ ਵਾਲੇ ਆ ਨਾ, 7:15 ਟਾਈਮ, 7:15 ਹੋਣ ਵਾਲੇ ਆ।
7:15 ਹੋਣ ਵਾਲੇ।
ਜਗਰਾਉਂ ਪਹੁੰਚ ਗਏ ਅਸੀਂ। ਜਗਰਾਉਂ ਇੰਨਾ ਮਤਲਬ ਵੱਡਾ ਵੀ ਆ ਤੇ ਬਾਹਰ ਤੇ ਟ੍ਰੈਫਿਕ ਵੀ ਬਹੁਤ ਹੁੰਦੀ ਆ, ਇੱਥੇ ਬਹੁਤ ਟਾਈਮ ਲੱਗ ਜਾਂਦਾ ਜਗਰਾਉਂ।
ਟ੍ਰੈਫਿਕ ਸਾਰੇ ਸ਼ਹਿਰ ਦੇ ਵਿੱਚ ਦੀ ਲੰਘਣਾ ਪੈਂਦਾ ਨਾ, ਮੇਨ ਮਾਰਕੀਟ ਵਿੱਚ ਦੀ ਲੰਘਣਾ ਪੈਣਾ ਵਾਲਾ, ਰੇਹੜੀਆਂ, ਹਰ ਫਰੂਟ ਵਾਲੀ, ਹੋਰ ਹਰ ਸਾਰਾ ਕੁਝ।
ਇੱਕ ਜਗਰਾਉਂ, ਇੱਕ ਨਕੋਦਰ, ਬਹੁਤ ਟਾਈਮ ਖਾਂਦੇ ਆ।
ਇਹ ਦੋਨੇ ਹੀ ਘੱਟੋ ਘੱਟ ਇਹ ਅੱਧਾ ਘੰਟੇ ਤੋਂ ਜ਼ਿਆਦਾ ਇਹ ਦੋਨੇ ਸ਼ਹਿਰ ਹੀ ਖਾ ਜਾਂਦੇ ਆ ਆਪਣਾ।
ਹਾਂ, ਤੇ
ਇਹ ਕੋ ਮਹਿਤਪੁਰ ਆ ਜਾਂਦਾ, ਉੱਥੇ ਵੀ ਟਾਈਮ ਲੱਗ ਜਾਂਦਾ।
ਨਹੀਂ ਉਹ ਫਿਰ ਵੀ ਠੀਕ ਆ, ਨਕੋਦਰ ਤਾਂ ਨਿਕਲਣ ਚ ਨਹੀਂ ਆਉਂਦਾ ਨਾ, ਜਗਰਾਉਂ ਨਿਕਲ ਜਾਵੇ।
ਨਹੀਂ, ਆਪਾਂ 1.5 ਘੰਟੇ ਚ ਪਹੁੰਚ ਜਾ ਕਰੀਏ ਜੇ ਸ਼ਹਿਰ ਖੁੱਲੇ ਹੋਣ।
ਹਾਂ, 7:30 ਪਹੁੰਚ ਜਾਂਗੇ ਨਾ, 7:45 ਹੋ ਜਾਣੇ ਆ।
35-40 ਤੇ ਪਹੁੰਚ ਜਾਂਗੇ, 35 ਕਿਤੇ
ਜਗਰਾਉਂ ਪਹੁੰਚ ਗਏ ਅਸੀਂ। ਹਾਂਜੀ, ਇੱਥੇ ਆਪਣੇ ਜਿਹੜੇ ਬਣਾਉਂਦੇ ਹੁੰਦੇ, ਜਿਹੜੇ ਗੱਡੀਆਂ ਵਾਲੇ ਹੁੰਦੇ ਨੇ, ਉਹ ਇੱਥੇ ਬੈਠੇ ਨੇ,
ਆਊਗਾ।
ਤੇ ਉੱਥੇ ਬੈਠੇ ਨੇ ਉਹ। ਉਹਨਾਂ ਨੂੰ ਨਾ ਪਿਛਲੀ ਵਾਰੀ ਅਸੀਂ ਕਹਿ ਕੇ ਆਏ ਸੀਗੇ ਅੰਗੀਠੀ ਬਣਾਉਣ ਵਾਸਤੇ, ਜਿਹੜੀ ਆਹ ਹੁੰਦਾ ਚੁੱਲ੍ਹੇ ਵਰਗੀ ਹੁੰਦੀ ਆ ਅੰਗੀਠੀ, ਚੱਲ ਵੀ ਉਹ ਚੱਕ ਕੇ ਤੇ ਰੱਖੀ ਜਾਂਦੀ, ਜਦ ਧੁੱਪ ਹੋਵੇ ਛਾਵੇਂ ਕਰ ਲਓ, ਮੀਂਹ ਆਵੇ ਤਾਂ ਅੰਦਰ ਅੰਦਰ ਕਰ ਲਓ। ਤੇ ਉਹ ਕਿਹਾ ਸੀਗਾ ਪਿਛਲੀ ਵਾਰੀ, ਕਹਿੰਦੇ ਵੀ ਸਾਡੀ ਵਿਕ ਜਾਂਦੀ ਬਣਾ ਦਾਂਗੇ। ਪੁੱਛਾਂਗੇ ਵੀ ਸਾਡੀ ਬਣ ਗਈ ਕਿ ਨਹੀਂ ਬਣੀ, ਪੁੱਛ ਕੇ ਆਵਾਂਗੇ ਹੁਣ ਇਹਨਾਂ ਨੂੰ, ਰਸਤੇ 'ਚ ਹੀ ਪੈਂਦਾ।
ਤੁਹਾਨੂੰ ਕਹਿ ਕੇ ਤਾਂ ਗਏ ਸੀ ਅਸੀਂ।
ਮੈਂ ਭੁੱਲ ਗਿਆ, ਮੈਂ ਬਣਾਇਆ ਸੀ, ਵੇਚ ਗਈਆਂ ਦੋ ਗੀਟੇ ਬਣਾਏ, ਵੇਚ ਗਿਆ ਸੀ, ਮੈਂ ਭੁੱਲ ਗਿਆ।
ਹੁਣ ਕਦੋਂ ਬਣਾਉਂਗੇ?
ਕਦ ਆਵਾਂਗੇ ਹੁਣ ਤੁਸੀਂ?
ਸਾਡੇ ਵਾਸਤੇ ਸਪੈਸ਼ਲ ਬਣਾ ਕੇ ਰੱਖ ਦਿਓ।
ਸਾਨੂੰ ਕੱਲ ਸ਼ਾਮ ਤੱਕ ਮਿਲ ਜੂਗੀ?
ਕੱਲ ਨੂੰ ਸ਼ਾਮ ਤੱਕ ਮਿਲ ਜੂ।
ਹਾਂ, ਬਣਾ ਦਿਓ।
ਠੀਕ।
ਠੀਕ ਹੈ।
ਗੇਟ ਖੋਲਤਾ, ਆ ਗਏ ਅਸੀਂ। ਟਾਈਮ ਹੋ ਗਿਆ 7:45 ਹੋਣ ਵਾਲੇ ਤਕਰੀਬਨ, 40 ਤਾਂ ਹੋ ਗਏ। ਨਹੀਂ ਰਾਜੀਆ ਨਹੀਂ, ਤੋਰਾ ਰੋਈ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਵੀ ਸਤਿ ਸ਼੍ਰੀ ਅਕਾਲ।
ਨਹੀਂ ਰੋਈ ਜਾਂਦਾ ਸੀ,
ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਠੀਕ ਠਾਕ ਜੀ?
ਓਏ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਹਾਂ ਪੁੱਤ, ਰੋਣਾ ਕਾਹਤੋਂ ਆ?
ਲੈ ਲੈ,
ਰੋਈ ਕਾਹਤੇ ਜਾਂਦੀ ਹੈ?
ਇਹ ਕੋਮਲ ਨੇ ਲਾਤੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਆ ਵੀਰੇ ਨੇ ਇਹਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੀਦਾ ਤੁਹਾਨੂੰ, ਵੀਰੇ ਵੀਰੇ ਕਰੀ ਜਾਂਦੇ ਇਹਨਾਂ ਨੂੰ। ਇਹ ਛੋਟੇ ਆ ਤੇਰੇ ਤੋਂ।
ਅੰਦਰ ਲੈ ਆ ਇਹਨੂੰ। ਰੋਈ ਕਾਹਤੇ ਜਾਂਦੀ ਹੈ?
ਹੋਰ ਠੀਕ ਹੋ? ਕੀ ਕਰੀ ਜਾਂਦੇ ਜੀ?
ਹਾਂਜੀ ਠੀਕ ਆ।
ਬਸ ਰੋਟੀ ਪ੍ਰਸ਼ਾਦਾ ਮੈਂ ਕਿਹਾ ਤੁਹਾਡਾ ਤੱਤਾ ਤੱਤਾ ਗਰਮ ਗਰਮ ਪਕਾ ਦਈਏ ਫੁਲਕੇ।
ਹੁਣੇ ਚਲੋ ਆਜੋ, ਏਸੀ ਚੱਲੀਏ ਪਹਿਲਾਂ।
ਚਲੋ।
ਅੰਮਾ ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਠੀਕ ਆ?
ਸਤਿ ਸ਼੍ਰੀ ਅਕਾਲ ਮਾਮਾ, ਠੀਕ ਆ? ਬਾਹਰ ਸੁਣਦਾ ਹੈ?
ਰੋਟੀ ਖਾ ਲਈ?
ਖਾ ਲਈ
ਰੋਟੀ ਖਵਾਉਣੇ ਤੈਨੂੰ, ਖਵਾਉਣਾ।
ਤੇਰੇ ਛੇਤੀ ਖਾ ਵੀ ਲਈ ਲੈ।
ਖਾ ਲਈ ਲੱਗਦੀ ਆ ਨਾ? ਖਾ ਲਈ।
ਹਾਂ,
ਤੇ ਬਾਲ ਬੜੇ ਵਧੀਆ ਪਾਏ ਅੱਜ ਮੈਂ।
ਅਰੁਣੀ ਵਾਲੇ ਬੈਠੇ ਨੇ। ਲਓ ਜੀ, ਆਪਾਂ ਤਾਂ ਹੁਣ ਸਾਰ ਰੋਟੀ ਖਾਣ ਲੱਗੇ। ਮੈਨੂੰ ਤਾਂ ਭੁੱਖ ਲੱਗੀ ਪਈ ਸੀ ਦੁਪਹਿਰੇ, ਰੋਟੀ ਖਾਧੀ ਨਹੀਂ ਹੈਗੀ। 12 ਵਜੇ ਦੀ ਰੋਟੀ ਖਾਧੀ ਹੋਈ ਆ, ਨਾ ਸਵੇਰੇ ਖਾਧੀ ਨਾ ਦੁਪਹਿਰੇ ਖਾਧੀ, ਉਹ ਇੱਕ ਟਾਈਮ ਕਰ ਲਿਆ 12 ਵਜੇ। ਹੁਣ ਭੁੱਖ ਲੱਗੀ ਪਈ ਸੀ। ਉਹਨਾਂ ਨੂੰ ਸਬਜ਼ੀ ਬਣੀ ਪਈ ਸੀ, ਸ਼ਾਹੀ ਪਨੀਰ ਬਣਿਆ ਪਿਆ ਸੀ, ਦਾਲ ਬਣੀ ਪਈ ਸੀ। ਤੇ ਰੋਟੀ ਖਾ ਕੇ ਹੁਣ ਮੈਂ ਫੇਰ ਗੱਲ ਕਰਾਂਗੇ ਦੂਜੀ।
ਮਾਮੇ ਰੋਟੀ ਖਾ ਲਈ ਅੱਜ ਸਾਰੇ। ਆ ਬੈਠਾ ਟੌਰ ਨਾਲ, ਸ਼ਬਦ ਕੀਰਤਨ ਸੁਣੀ ਜਾਂਦਾ ਪਾਠ ਹੈ।
ਨਾ ਤਾਂ ਬੰਗਲਾ ਸਾਹਿਬ ਤੋਂ ਚੱਲਦਾ ਕੀਰਤਨ। ਇਹ ਸਰਦਾਰ ਜੀ ਵੀ ਰੋਟੀ ਖਾਣ ਲੱਗ ਗਏ। ਭੁੱਖ ਲੱਗੀ ਤੁਹਾਨੂੰ ਵੀ? ਭੁੱਖ ਲੱਗੀ ਪਈ ਸੀ ਨਾ? ਟਾਈਮ ਵੀ 8 ਵੱਜ ਗਏ।
8 ਤਾਂ ਵੱਜ ਗਏ ਹੁਣ।
ਪਹਿਲਾਂ ਆ ਕੇ ਰੋਟੀ ਵੀ ਖਾਧੀ ਅਸੀਂ। ਹੁਣ ਠਹਿਰ ਕੇ ਘੰਟਾ ਫਿਰ ਕਾਫੀ ਪੀਵਾਂਗੇ ਵਧੀਆ ਜੀ, ਕੋਮਲ ਤੋਂ ਬਣਵਾਵਾਂਗੇ। ਮਾਮਾ ਸੁਣਦਾ ਪਾਠ ਬੈਠਾ ਕੀਰਤਨ। ਮੰਮੀ ਰੋਟੀ ਪਕਾਇਆ ਹੀ, ਗਰਮੀ ਬਹੁਤ ਆ ਨਾ ਬਾਹਰ।
ਅੱਗ ਮੈਂ ਕਿਹਾ ਪੁੱਛ ਅੰਕਲ ਵੀ ਜਾੜ ਦੁਖਦੀ ਆ ਰੁਪਿੰਦਰ ਦੀ, ਬਹੁਤ ਜਾੜ ਦੁਖਦੀ, ਤਾਂ ਬੁਰਾ ਹਾਲ ਆ।
ਹਾਂ,
ਫਿਰ ਮੈਂ ਕਿਹਾ ਪਹਿਲਾਂ ਇਹਨਾਂ ਦੀਆਂ ਪਕਾਈਆਂ, ਮੈਂ ਕਿਹਾ ਜਵਾਕਾਂ ਨੂੰ ਖਵਾ ਦਿੰਨੇ ਆ, ਕੁਲਵਿੰਦਰ ਦੀਆਂ ਤੁਹਾਡੀਆਂ ਹੁਣ ਪਕਾਈਆਂ।
ਗਰਮੀ ਕਿੰਨੀ, ਅੱਗ ਲੱਗੀ ਪਈ ਆ।
ਹੁਣ ਵਿਚਾਰੀ ਨੇ ਦੁਪਹਿਰੇ ਦੁਪਹਿਰੇ ਸਬਜ਼ੀਆਂ ਸੁਬਜ਼ੀਆਂ ਬਣਾਈਆਂ, ਜਾੜ ਦੁਖਦੀ ਆ। ਚੱਲ ਹੁਣ ਮੈਂ ਕਿਹਾ ਇੰਨੇ ਕੁ ਦਾ ਸਹਾਰਾ ਹੋ ਜਾਂਦਾ, ਮੈਂ ਰੋਟੀ ਟੁੱਕ ਬਣਾਤਾ ਨਾਲ ਕਰਾਤਾ ਹੁੰਦਾ।
ਚੱਕ ਲਓ, ਚੱਕ ਲਓ, ਬਸ ਉਹ ਖਾ ਲਈ ਮੈਂ।
ਇਦਾਂ ਮਾਮਾ ਅਸੀਂ ਕਿਹਾ 2 ਮਿੰਟ ਗੱਲ ਕਰ ਲੈਣ ਦੇ ਕੋਈ।
ਮਾਮਾ ਤਾਂ ਵੱਢਣ ਵਾਲਾ।
ਤਾਂ ਸਜ਼ਾ ਵਾਲਾ ਕੰਮ ਤਾਂ ਵਧੀਆ ਹੋ ਗਿਆ।
ਮੈਂ ਕਿਹਾ ਬਾਹਲਾ ਹੀ ਵਧੀਆ ਹੋ ਗਿਆ ਸਜ਼ਾ ਵਾਲਾ ਕੰਮ।
ਜਿਹੜੇ ਮਾਪੇ ਨੂੰ ਸਜ਼ਾ ਹੋ ਗਈ, ਛੋਟੇ ਫੜ ਗਏ ਜਵਾਕ।
ਮਾਂ ਪਿਓ ਨੂੰ ਸਜ਼ਾ।
25,000 ਜੁਰਮਾਨਾ।
ਮੈਂ ਕਹਿੰਦੀ ਤੀਜੀ ਚੌਥੀ ਚ ਪੜ੍ਹਦੇ ਜਵਾਕ ਗ੍ਰੀਨ ਸਿਟੀ ਚ ਐ ਲਈ ਫਿਰਦੇ ਸੀ ਸਕੂਟਰੀਆਂ, ਭੋਰਾ ਭੋਰਾ ਕੇ ਪੈਰ ਵੀ ਨਹੀਂ ਸੀ ਉੱਪੜਦੇ।
ਭੱਜੇ ਫਿਰਦੇ ਆ ਪੂਰੇ ਆ।
ਹੁਣ ਟ੍ਰੈਫਿਕ ਘਟ ਜੂ।
ਹਾਂ, ਟ੍ਰੈਫਿਕ ਘਟ ਜੂ। ਤੇ ਅਸੀਂ ਤਾਂ ਆਟਾ ਪਿਹਾਉਣ ਜਾਣਾ ਸੀ ਦਾਦੀ ਪੋਤੇ ਨੇ, ਬਸ ਅਸੀਂ ਆਟਾ ਪਿਹਾਉਣ ਗਏ ਨਹੀਂ ਹਾਰ।
ਨਾਲੇ ਮੌਤਾਂ ਕਿੰਨੀਆਂ ਆਉਂਦੀਆਂ, ਸੱਟਾਂ ਕਿੰਨੀਆਂ ਆਉਂਦੀਆਂ ਜਵਾਕਾਂ ਦੇ। ਇਹ ਕਿੰਨੇ ਐਕਸੀਡੈਂਟ ਸੁਣਦੇ ਆ ਆਪਾਂ। ਆ ਯੁਵਰਾਜ ਦੀ ਲੱਗੀ ਸੱਟ ਆਪਣੇ ਤੇ ਬੜੀ ਦੂਰ ਕੀ ਹੈ।
ਦੇਖ ਲਓ ਨਾ,
ਨਹੀਂ ਮੇਰੇ ਚੜੀ ਨਹੀਂ ਹੈਗੀ, ਲਾਈ ਤਾਂ ਮੈਂ ਹੈਗੀ ਆ।
ਪਰ ਚੜੀ ਨਹੀਂ।
ਜੇ ਘਰ ਵਾਲਾ ਪਿਆਰ ਕਰੇ ਤਾਂ ਚੜਦੀ ਆ,
ਕੁਲਵਿੰਦਰ ਤੇ ਦੇਖ ਲੈ ਜਦੇ ਲਿਆ ਕੇ ਦਿੱਤੀ, ਕੁਲਵਿੰਦਰ ਨੇ ਜਦੇ ਪਿੰਡੋਂ ਲਿਆਤੀ, ਰੁਪਿੰਦਰ ਤੇ ਬਹੁਤ ਚੜੀ।
ਘਰ ਵਾਲਿਆਂ ਨੂੰ ਪਿਆਰ ਨਹੀਂ ਨਾ ਕਰਦੀ ਤਾਂ ਨਹੀਂ ਚੜੀ। ਨਹੀਂ ਜੇ ਮੈਨੂੰ ਪਿਆਰ ਕਰਦੀ ਹੋਵੇ ਤਾਂ ਮਹਿੰਦੀ ਚੜੇ।
ਆਹੋ ਸਹੀ ਗੱਲ ਆ ਤੁਹਾਡੀ।
ਜੇ ਘਰ ਵਾਲਾ ਪਿਆਰ ਕਰੇ ਤਾਂ ਚੜਦੀ ਆ।
ਨਹੀਂ ਨਹੀਂ, ਘਰ ਵਾਲੇ ਦਾ ਕੋਈ ਰੌਲਾ ਨਹੀਂ ਹੁੰਦਾ, ਘਰ ਵਾਲੀ ਵੀ ਕਰੇ।
ਨਹੀਂ, ਤੁਹਾਡੀ ਗੱਲ ਸਹੀ ਆ ਭਾਈ,
ਕਿਆ ਮੇਰੀ
ਦੋਹਾਂ ਦੀ ਸਹੀ ਆ।
ਚੜੂ ਯਾਰ, ਜੇ ਸਵੇਰ ਨੂੰ ਚੜ ਗਈ ਫੇਰ।
ਇਹ ਤਾਂ ਪ੍ਰੂਫ ਹੋ ਗਿਆ।
ਨਹੀਂ, ਹੁਣ ਨਹੀਂ ਚੜਨੀ, ਹੁਣ ਨਹੀਂ ਚੜਨੀ।
ਫਿਰ ਮੈਂ ਤੁਹਾਨੂੰ ਬਹੁਤ ਕਰਦੀ ਆ, ਫਿਰ ਮੈਂ ਤੁਹਾਨੂੰ ਬਹੁਤ ਕਰਦੀ।
ਹਾਂ, ਫੇਰ ਤੂੰ ਕਰਦੀ ਹੈਗੀ ਉਹ।
ਨਹੀਂ, ਜਿਵੇਂ ਰੁਪਿੰਦਰ ਨੇ ਲਾਈ ਸੀ ਉਵੇਂ ਲਾਉਣੀ ਸੀ, ਐ ਸਾਰੀ ਉਂਗਲ ਤੇ ਵਿਚਾਲੇ ਆਏ।
ਉਹ ਵਧੀਆ ਡਿਜ਼ਾਈਨ ਆ, ਉਹ ਵਧੀਆ ਸਿੰਪਲ ਜੀ
ਉਹ ਬਾਹਲੀ ਵਧੀਆ ਰੁਪਿੰਦਰ ਵਾਲੀ।
ਤੇ
ਵਿਚਾਲੇ ਗੋਲ ਗੋਲ।
ਹਾਂ,
ਤਾਂ ਨੂੰਹ ਦੀ ਵੀ ਚੰਗੀ ਲੱਗਣੀ ਆ, ਧੀ ਦੀ ਤੇ ਲੱਗਣੀ ਨਹੀਂ।
ਹਾਂ, ਦੂਜੇ ਹਫ਼ਤੇ ਲਾ ਦਾਂਗੇ।
ਨਹੀਂ ਉਹ ਵਧੀਆ ਰੁਪਿੰਦਰ ਵਾਲੀ ਚੜੀ ਬਹੁਤ ਆ।
ਰੁਪਿੰਦਰ ਦੀ ਵਧੀਆ ਲੱਗਦੀ ਹੈ ਨਾ, ਮੇਰੀ ਨੀ ਵਧੀਆ ਲੱਗਦੀ।
ਤੇਰੇ ਵੀ ਲੱਗੂਗੀ ਤੇਰੇ ਬਹੁਤ ਵਧੀਆ ਲੱਗੂ।
ਨਾ ਰੁਪਿੰਦਰ ਨੂੰ ਆਉਂਦੀ ਆ ਬਹੁਤ ਸੋਹਣਾ ਡਿਜ਼ਾਈਨ, ਉਹਨੇ ਲਾ ਦੂ।
ਹਾਂ, ਵਿਚਾਲੇ ਗੋਲ ਗੋਲ ਜਿਹਾ ਹੁੰਦਾ।
ਦੁੱਧ ਪੀਣ ਲੱਗ ਗਿਆ ਜੀ ਮਾਮਾ ਹੁਣ। ਕੌਣ ਦਾ ਰੌਲਾ ਪਾਈ ਜਾਂਦਾ, ਦੁੱਧ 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 ਐਂ ਕਰੀ ਜਾਂਦਾ।
ਉਹ ਤਾਂ ਪੱਕੇ ਟਾਈਮ ਬਸ ਜਦੇ ਹੀ ਵੀ ਬਸ ਲੈ ਆਓ।
ਦੁੱਧ ਦਾ ਵੀ ਟਾਈਮ ਆ ਕੋਈ,
ਨਹੀਂ
ਰੋਟੀ ਦਾ ਵੀ ਟਾਈਮ, ਦੁੱਧ ਦਾ ਵੀ ਟਾਈਮ, ਨਹਾਉਣ ਦਾ ਵੀ ਟਾਈਮ ਆ।
ਨਹੀਂ, ਚੰਨ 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 ਕਰੀ ਜਾਣਾ ਇਹਨੇ।
ਕਰੀ ਜਾਂਦਾ ਨਾ,
ਮਿੰਟੋ ਮਿੰਟ ਪੀ ਗਏ ਹੈਂ।
ਮਿੰਟ ਮਿੰਟ
ਹਾਂਜੀ, ਪ੍ਰੈਂਕ ਕਰਾਈ ਕੁਲਵਿੰਦਰ ਨਾਲ, ਮੈਂ ਸੌਂ ਜੂਗਾ ਜਾਣ ਕੇ। ਦੇਖਦੇ ਆ ਕੀ ਝੱਟ ਦੇਖਦੇ ਆ ਅੱਜ ਉਹਦੀ।
ਉਹਨੇ ਮੁੜ ਜਾਣਾ, ਉਹਨੇ ਮੁੜ ਜਾਣਾ। ਸੁੱਤਾ ਪਿਆ।
ਨਹੀਂ ਨਹੀਂ,
ਨਾ ਆਇਆ ਹੈ।
ਐਡੀ ਜਲਦੀ ਨਾ ਵੀ ਆਇਆ।
ਹੋਰ ਪ੍ਰਾਹੁਣਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਨੀਂਦ ਹੀ ਖਰਾਬ ਕਰਤੀ ਮੇਰੀ ਤਾਂ ਇੰਨੀ ਉੱਚੀ, ਐਡੀ ਉੱਚੀ ਸਤਿ ਸ਼੍ਰੀ ਅਕਾਲ।
ਤੁਸੀਂ ਤਾਂ ਸੌਂ ਵੀ ਗਏ, ਸੌਂ ਵੀ ਗਏ।
ਨੀਂਦ ਆ ਗਈ ਤੇਰੇ, ਮੈਨੂੰ ਅੱਖੇ ਲੱਗੀ ਸੀ ਮੇਰੀ ਮਾੜੀ ਜਿਹੀ।
ਅੱਛਾ ਜੀ,
ਪਰ ਜੀ ਕਰੇ ਕਿਤੇ ਬੱਸ ਹੋ ਗਈ।
ਜਾਣ ਕੇ, ਜਾਣ ਕੇ।
ਮੈਂ ਤਾਂ ਇਹਨੂੰ ਉੱਤਰ ਸਾਰ ਪਹਿਲਾਂ ਪ੍ਰਾਹੁਣੇ ਕੋਲ ਆਏਗਾ।
ਜਾਣ ਕੇ ਗਵਾਹੀ ਮਰ ਗਈ।
ਮੈਨੂੰ ਐ ਤੂੰ ਮੋਟਰਸਾਈਕਲ ਸੱਟ ਕੇ ਹੀ ਆਏਗਾ ਵੀ ਪ੍ਰਾਹੁਣੇ ਬੁਲਾ ਪਹਿਲਾਂ ਮੈਂ।
ਬੜਾ ਗਿੱਲਾ ਸੀ।
ਸਤਿ ਸ਼੍ਰੀ ਅਕਾਲ ਬੁਲਾਉਣ ਨੂੰ ਕਿਹੜਾ
ਕੱਪੜੇ ਲਾ ਲਈਏ ਹਨਾ।
ਚੋਂਦਾ ਸੀ, ਚੋਂਦਾ ਸੀ। ਇਹ ਵੀ ਮਾੜਾ ਜਿਹਾ
ਮਰਜ਼ੀ ਆ ਭਾਈ ਤੇਰੀ,
ਚੱਲ
ਫਰੈਸ਼ਨੈਸ ਹੋ ਗਏ।
ਇਹ ਮਰਜ਼ੀ ਆ ਤੇਰੀ। ਹੁਣ
ਚੱਲੀਏ ਦੋਨੇ।
ਮੂਹਰਲੇ ਬੰਦੇ ਦੇ ਪ੍ਰਭਾਵ ਗਲਤ ਪੈ ਜਾਂਦਾ ਕਹਿੰਦਾ ਬੇਕਾਰ
ਕਾਹਦਾ ਪ੍ਰਭਾਵ ਪੈਣਾ ਸਾਨੂੰ ਪਤਾ ਹੀ ਆ ਤੇਰਾ ਵੀ
ਪਾਣੀ ਪੂਣੀ ਦੇ ਤਾ
ਜਿਹਾ ਨਾ।
ਤੇਰਾ ਕੰਮ ਆ, ਉਹ ਤਾਂ ਕੋਈ ਗਲਤ ਪ੍ਰਭਾਵ ਨਹੀਂ ਹੈਗਾ
ਲੱਸੀ ਪਾਣੀ।
ਹਾਂ,
ਕੰਮ 'ਚ ਹੈ, ਉਹ 'ਚ ਕਾਹਦਾ ਗਲਤ ਪ੍ਰਭਾਵ ਆ।
ਹੋਰ ਠੀਕ ਠਾਕ?
ਅਜੇ ਕੁਲਫੀਆਂ ਡਿੱਕੀ ਜਾਂਦੇ ਨੇ ਬੈਠੇ।
ਤੇ ਦੱਸੋ ਹੁਣ ਲੈ ਉਹਨੇ ਕੁਲਫੀਆਂ ਕਿਹੜੇ ਚਲੇ ਗਏ?
ਮਜ਼ਾਕ ਕਰਦੇ ਆ। ਪਤਾ ਕਿ ਦੇਖ ਲਈਆਂ ਅਸੀਂ ਤਾਂ ਬਣਦੀਆਂ ਇੱਕ ਵੀਡੀਓ 'ਚ ਯੂਰੀਆ ਪਾ ਕੇ ਉਵੇਂ ਇਹ ਵੀ ਉਵੇਂ ਹੀ ਬਣਾਉਂਦੇ ਆ।
ਬਾਹਲੀਆਂ ਚੀਜ਼ਾਂ ਹੀ ਬਣਦੀਆਂ।
ਸਾਰੀਆਂ ਹੀ ਬਣਦੀਆਂ ਨਕਲੀ।
ਹਾਂਜੀ, ਟਾਈਮ 10 ਵੱਜ ਗਏ ਤੇ ਮੰਮੀ ਤੇ ਅਸੀਂ ਬੈਠੇ ਗੱਲਾਂ ਕਰਦੇ ਸੀਗੇ। ਪਹਿਲਾਂ ਉੱਧਰੋਂ ਆਏ ਸੀ ਵੀਰਾ, ਭਾਬੀ ਹੁਣ ਸਾਰੇ ਬੈਠੇ ਸੀਗੇ ਤੇ ਹੁਣ ਸੌਣ ਆਏ ਸੀ ਤੇ ਮੰਮੀ ਆ ਗਏ। ਹਾਂਜੀ, ਹੁਣ ਟਾਈਮ 10 ਵੱਜ ਗਏ ਤੇ ਹੁਣ ਬਸ ਰੋਟੀ ਰੂਟੀ ਖਾ ਲਈ ਸੀ, ਕੌਫੀ ਪੀ ਲਈ ਸੀ ਤੇ ਕਈ ਵੀਡੀਓ ਵਿੱਚ ਨਹੀਂ ਬਣਾ ਸਕੇ ਕਿਉਂਕਿ ਗੱਲਾਂ ਬਾਤਾਂ ਜਾਣ ਗਏ ਸੀਗੇ। ਤੇ ਹੁਣ ਤੁਹਾਨੂੰ ਕੱਲ੍ਹ ਨਵੇਂ ਵਲੌਗ ਨਾਲ ਮਿਲਾਂਗੇ। ਤੁਸੀਂ ਸਾਡੇ ਨਾਲ ਵੀਡੀਓ ਨੂੰ ਵੱਧ ਸਬਸਕ੍ਰਾਈਬ ਕਰੋ, ਜਿਹੜੀ ਸਾਡੀ ਵੀਡੀਓ ਸਾਰੀ ਪੂਰੀ ਦੇਖਿਆ ਕਰੋ। ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਾਡੇ ਚੈਨਲ ਨੂੰ ਅੱਗੇ ਵਧਾਓ ਤੇ ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸਾਡੇ ਨਾਲ ਜੁੜੋ।